ਤੁਹਾਨੂੰ ਪਤਾ ਹੀ ਆ ਭਰਾਵੋ, ਕਿਵੇਂ ਵੜੈਚ ਟਰੈਕਟਰ ਵਾਲੇ ਕਿਹੜੀ ਗੱਲ ਕਰਦੇ ਆ, ਹਮੇਸ਼ਾ ਉਹ ਗੱਲਾਂ ਪੂਰੀਆਂ ਕਰਦੀ ਆ। ਤੁਹਾਨੂੰ ਪਤਾ ਹੀ ਆ ਭਰਾਵੋ, ਕਿਵੇਂ ਹਰ ਰੋਜ਼ ਹੀ ਟੈਂਕੀਆਂ ਫੁੱਲ ਕਰਵਾ ਕੇ ਦਿੰਦੇ ਆ। ਹੁਣ ਤਾਂ ਇੱਕ ਹਫ਼ਤੇ ਤੋਂ ਡੇਲੀ ਦਾ ਹੀ ਸਿਲਸਿਲਾ ਚੱਲ ਰਿਹਾ ਹੈਗਾ ਵੀ ਕਿਹੜੇ ਵੀ ਭਰਾ ਆਉਂਦੇ ਆ, ਉਹਨਾਂ ਨੂੰ ਟੈਂਕੀ ਫੁੱਲ ਕਰਵਾ ਕੇ ਦਿੰਦੇ ਆ। ਪਹਿਲਾਂ ਤਾਂ ਸਕੀਮ 100 ਕਿਲੋਮੀਟਰ ਤੋਂ ਉੱਪਰ ਵਾਲਿਆਂ ਭਰਾਵਾਂ ਵਾਸਤੇ ਸੀਗੀ, ਹੁਣ ਤਾਂ ਤਕਰੀਬਨ ਹਰੇਕ ਹੀ ਭਰਾ ਧੱਕਾ ਕਰ ਜਾਂਦੇ ਆ, ਕਿਉਂਕਿ ਆਪਣੇ ਆਪ ਦੇ ਖਾਸ ਭਰਾ ਮਿਲਣ ਵਰਤਣ ਵਾਲੇ ਆਉਂਦੇ ਆ, ਪੇਜ ਨੂੰ ਦੇਖ ਕੇ ਪਿਆਰ ਕਰਦੇ ਆ, ਵੀਡੀਓ ਵਗੈਰਾ ਸ਼ੇਅਰ ਕਰਦੇ ਆ। ਤੁਸੀਂ ਬਾਈ ਕਿੱਥੋਂ ਆਏ ਹੋ? ਕਿੱਥੋਂ ਪਤਾ ਲੱਗਿਆ ਤੁਹਾਨੂੰ ਮੇਰੇ?
ਆਪਣਾ ਬਾਈ ਗਰੁੱਪ ਤੋਂ ਹੀ ਆਇਆ, ਫੇਸਬੁੱਕ ਤੇ ਪਤਾ ਲੱਗਿਆ। ਹਾਂ ਹਾਂ ਹਾਂ
ਫੇਸਬੁੱਕ ਪੇਜ ਤੇ ਪਤਾ ਲੱਗਿਆ ਹਨਾ? ਠੀਕ ਹੈ। ਕਿਹੜਾ ਆਪਣਾ ਮਾਨਸਾ ਹੀ ਹੈ ਨਾ?
ਹਾਂ, ਮਾਨਸਾ ਤੋਂ ਬਾਈ, ਖਾਸ ਮਾਨਸਾ।
ਖਾਸ ਮਾਨਸਾ। ਮਾੜਾ ਦੱਸੀ ਐਡਰੈਸ ਕਿੱਥੇ ਜੇ ਆਪਣਾ?
ਗ੍ਰੀਨ ਵੈਲੀ ਕੋਲੇ ਮਾਨਸਾ ਅਨਾਜ ਮੰਡੀ,
ਅੱਛਾ, ਗ੍ਰੀਨ ਵੈਲੀ ਕਿਹੜੀ ਕਲੋਨੀ ਆ ਉਹਦੇ ਨਾਲ ਹੀ ਬਾਈ ਦਾ ਮਕਾਨ ਆ।
ਉਹਦੇ ਨਾਲ ਹੀ ਆ।
ਤੇ ਬਾਈ ਦਾ ਨਾਮ ਕੀ ਸੀਗਾ?
Babbu Mansa,
Babbu Mansa. ਕੀ ਤੁਹਾਡੇ ਗਰੁੱਪ ਦਾ ਨਾਮ ਕੀ ਆ?
friends group Mansa, friends group Mansa.
Friends group Mansa.
Baler ਆ ਬਾਈ ਆਪਣੇ ਕੋਲ,
ਬਾਈਆਂ ਕੋਲੇ ਕਾਫੀ ਬੇਲਰ ਆ, ਬਾਈਆਂ ਦਾ ਚੰਗਾ ਕਾਰੋਬਾਰ ਆ, ਵਧੀਆ ਘੈਂਟ ਬੰਦੇ ਆ। ਮਿਲ ਕੇ ਬਹੁਤ ਵਧੀਆ ਲੱਗਿਆ ਬਾਈਆਂ ਨੂੰ। ਤੁਹਾਨੂੰ ਸਾਨੂੰ ਮਿਲ ਕੇ ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਜਮਾ ਖੁਸ਼।
ਖੁਸ਼ ਰਹੇ ਹੋ ਨਾ? ਕਿਵੇਂ ਬਾਪੂ ਨਾਲ ਡੀਲ ਕਰੀਏ, ਤੁਹਾਨੂੰ ਕੋਈ ਦਿੱਕਤ ਨਹੀਂ ਆਈ?
ਬਹੁਤ ਵਧੀਆ, ਜਿਹੜੀ ਗੱਲ ਕਰੀ ਸੀ ਬਾਈ ਉਹੀ ਪਕਾਈ ਆ।
ਹਾਂ, ਤੁਹਾਨੂੰ ਬਾਈ ਕਿਵੇਂ ਲੱਗਿਆ ਮਿਲ ਕੇ?
ਬਹੁਤ ਵਧੀਆ ਲੱਗਿਆ ਬਾਈ।
ਗਾਹਾਂ ਨੂੰ ਫਿਰ ਵੇਚੋਗੇ ਟਰੈਕਟਰ ਸਾਡੇ?
ਹਾਂ, ਵਿਕ ਜਾਣੇ ਤੁਹਾਡੇ ਚਾਰ ਪੰਜ ਟਰੈਕਟਰ ਇੱਥੇ 2 ਮਹੀਨਿਆਂ 'ਚ।
ਅੱਛਾ, ਪੱਕਾ ਬਾਈ ਕਹਿੰਦੇ ਗਾਹਾਂ ਨੂੰ ਵੇਚਾਂਗੇ। ਲੈ ਭਰਾਵੋ, ਟੈਂਕੀ ਫੁੱਲ ਕਰਵਾਤੀ। ਕਿਸੇ ਭਰਾ ਨੇ ਕੋਈ ਸਾਡੇ ਤੋਂ ਟਰੈਕਟਰ ਖਰੀਦਣੇ ਹੋਣ ਤਾਂ ਵੜੈਚ ਟਰੈਕਟਰ ਜਨਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਭਰਾ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਐ ਮੰਨ ਲਓ ਹੁਣ ਤਾਂ ਬਾਬੇ ਨਾਨਕ ਦੀ ਕਿਰਪਾ ਗਈ, ਡੇਲੀ ਵਾਂਗੂ ਇੱਕ ਟਰੈਕਟਰ ਵਿਕਦਾਗਾ। ਹਰੇਕ ਦੀਆਂ ਟੈਂਕੀਆਂ ਫੁੱਲ ਕਰਵਾ ਕੇ ਦੇਵਾਂਗੇ। ਤੁਸੀਂ ਭਰਾਵੋ ਸਾਡਾ ਸਹਿਯੋਗ ਦਿੰਦੇ ਰਹੋ ਤੇ ਤੁਹਾਡੇ ਨਾਲ ਅਸੀਂ ਖਰੇ ਉਤਰਦੇ ਰਹਾਂਗੇ। ਕੋਈ ਵੀ ਸਾਡੀ ਗੱਲ 'ਚ ਕੋਈ ਭਰਾਵੋ ਪ੍ਰਮਾਤਮਾ ਰੱਬ ਕਰੇ ਨਾ ਫਰਕ ਪੈਣ ਦੇਵੇ, ਐਂ ਚੜ੍ਹਦੀ ਕਲਾ 'ਚ ਰੱਖੇ ਤੇ ਵੀਡੀਓ ਵਗੈਰਾ ਨੂੰ ਸ਼ੇਅਰ ਕਰਿਆ ਕਰੋ। ਤੁਹਾਡੇ ਕਰਕੇ ਭਰਾਵੋ ਕਾਰੋਬਾਰ 'ਚ ਵਾਧਾ ਹੋਇਆ। ਵਧਾਈਆਂ ਬਾਈ ਫਿਰ।
ਵਧਾਈਆਂ ਬਾਈ।
ਹਾਂ, ਠੀਕ ਆ ਬਾਈ, ਓਕੇ, thank you.